ਮੇਰਾ ਨਾਮ ਗੁਰਦੀਪ ਸਿੰਘ ਆ ਜੀ ਅੱਜ ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ ਵੀਰ ਜੀ ਮਾਮਲਾ ਥੋੜੀ ਜਿਹਾ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ 55-56 ਸਾਲ ਏਜ ਆ ਮੇਰੀ ਤੇ ਜਦੋਂ ਦੇ ਅਸੀਂ ਵੇਖਦੇ ਆ ਮਤਲਬ ਇੱਕ ਆ ਸਾਹਮਣੇ ਗੁਰਦੁਆਰਾ ਸਾਹਿਬ ਆ ਇਹ ਮੰਦਿਰ ਆ ਇਹ ਜੱਦੀ ਮੰਦਿਰ ਜੇ ਮਤਲਬ ਨਗਰ ਦੇ ਆ ਪੱਕੇ ਇਹ ਕਿਹੜਾ ਪਿੰਡ ਹੈਗਾ ਹੱਤੂ ਟਿੰਗਾ ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ ਔਰ ਜਿਹੜੇ ਇੱਥੋਂ ਦੇ Hindu ਪਰਿਵਾਰ ਨੇ ਜਾਂ ਜਿਵੇਂ ਆਪਾਂ ਬਾਣੀਏ ਪਰਿਵਾਰ ਕਹ ਦਿੰਦੇ ਆ ਲਾਲੇ ਪਰਿਵਾਰ ਨੇ ਇਹ ਵੀ ਸਾਰੇ ਲਗਭਗ ਇਥੋਂ ਦੇ ਜੱਦੀ ਨੇ ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਰ ਦਾ ਚੱਲਦਾ ਸੀ ਬੜੀ ਵਧੀਆ ਲੰਗਰ ਜਦੋਂ ਵੀ ਕਸਟਮੀ ਮਨਾਉਂਦੇ ਸੀ ਜਾਂ ਕੋਈ ਕੋਈ ਵੀ ਤਿਹਾਰ ਆਉਂਦਾ ਸੀ ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਆ ਸੀ ਔਰ ਬੜਾ ਸੋਹਣਾ ਲੰਗਰ 2-3 ਦਿਨ ਚੱਲਦਾ ਸੀ ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਆ ਸੀ ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ ਕੋਈ ਪੈਲੀ ਹੜਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ ਨਾ ਕਿਸੇ ਨੇ ਕੋਈ ਕੀਤਾ ਹੀ ਸੀ ਇਹ ਬੰਦੇ ਹੁਣ ਜਦੋਂ ਦੇ ਆਏ ਆ ਕੌਣ ਕੌਣ ਬੱਸ ਉਹ ਮੈਨੂੰ ਮਦਨ ਲਾਲ ਜਦੋਂ ਨਾ ਨਾ ਰਹਿ ਰਿਹਾ ਮਦੀ ਉਹ ਬੰਦਿਆਂ ਨੇ ਮਤਲਬ ਪਹਿਲੀ ਤਾਂ ਤਾਂ ਕਹਿ ਤਾਰੀ ਸਾਡੀ ਜੱਦੀ ਵੇਖੋ ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ ਉਹ ਕਿਸੇ ਦੀ ਨਹੀਂ ਹੁੰਦੀ ਉਹ ਉਸ ਧਾਰਮਿਕ ਸੰਸਥਾ ਦੀ ਹੁੰਦੀ ਆ ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸੰਭ ਰਿਆ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਤੁਸੀਂ ਹਰ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੀ ਜੀ ਬਾਕੀ ਪੁਜਾਰੀ ਸਾਹਿਬ ਖੜੇ ਆ ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕ ਹੈਲਪ ਉਹਨਾਂ ਨੇ ਕੀਤੀ ਆ ਕਿੰਨੀ ਪਹਿਲੀ ਬੰਦੋ ਮੰਦਿਰ ਦੀ ਮੇਰੇ ਕੋਲ 12-13 ਕਿੱਲੇ ਜ਼ਮੀਨ ਆ ਉਹਦੀ ਜ਼ਮੀਨ ਤਾਂ ਸਾਰੀ ਆਪਣੀ ਦੇ ਲੋੜਾ ਕਰ ਲਈ ਆਪਣੇ ਕਬਜ਼ੇ ਉਹਦੀ ਆਮਦਨ ਖਾਣੀ ਸ਼ੁਰੂ ਕਰਤੀ ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪਟਾਉਣਾ ਸ਼ੁਰੂ ਕਰਤਾ ਜਿਹੜੀ ਵੇਖੋ ਜ਼ਮੀਨ ਆਪਾਂ 4 5 3 4 ਫੁੱਟ ਪੜ ਦੁੱਤੀ ਉਹਦੇ ਪੱਲੇ ਕੀ ਰਹਿ ਗਿਆ ਉਹ ਤਾਂ ਖੋਰੇ ਬਣ ਗਏ ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ 10 5 5 7 7 ਫੁੱਟ ਦੇ ਉਹ ਤਾਂ ਭਾਜੂ ਉਹਦੇ ਪ੍ਰਾਪਰਟੀ ਹੋ ਗਈ ਬਰਬਾਦ ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦਚ ਜੀ ਜੀ ਉਹ ਸਭ ਤੋਂ ਮਾੜਾ ਕੰਮ ਆ ਕਿ ਮੈਨਰ ਵਿਭਾਗ ਨੇ ਵੀ ਉੱਤੇ ਕਾਰਵਾਈ ਨਹੀਂ ਕੋਈ ਕੀਤੀ ਵੀ ਐਂਦਾ ਪਟਾਈ ਕਿੱਦਾਂ ਜਾਂਦਾ ਜ਼ਮੀਨ ਨੂੰ ਹੁਣ ਮੰਗ ਕੀ ਕਰਦੇ ਆਂ ਮੰਗ ਇਹ ਕਰਦੇ ਆਂ ਪ੍ਰਸ਼ਾਸਨ ਦੇ ਕੋਲੋਂ ਕਿ ਮੰਦਿਰ ਦੀ ਜ਼ਮੀਨ ਆ ਮੰਦਿਰ ਦੀ ਪ੍ਰਾਪਰਟੀ ਆ ਔਰ ਮੰਦਿਰ ਵਾਲਿਆਂ ਕੋਲ ਹੀ ਰਹਿਣੀ ਚਾਹੀਦੀ ਆ ਜਿਹੜਾ ਵੀ ਮੰਦਿਰ ਦੀ ਸੇਵਾ ਕਰਦਾ ਜਿਹੜਾ ਵੀ ਮੰਦਿਰ ਦੀ ਕੋਈ ਕਮੇਟੀ ਕੋਈ ਟਰਸ ਜਿਹੜਾ ਵੀ ਬਣੇ ਉਹ ਵਧੀਆ ਤਰੀਕੇ ਨਾਲ ਇੱਥੇ ਮੰਦਿਰ ਦੀ ਆਪਣੇ ਜੋ ਵੀ ਦੇਖਭਾਲ ਕਰਦਾ ਵਧੀਆ ਮੰਦਿਰ ਨੂੰ ਡਿਵੈਲਪ ਕਰੇ ਜੀ ਜੀ ਨਾ ਕੋਈ ਮੇਰਾ ਨਾਮ ਸਿਮਰਨਜੀਤ ਕੌਰ ਅਸੀਂ ਫਤੂ ਢਿੰਗੇ ਦੇ ਰਹਿਣ ਵਾਲੇ ਆ ਮੰਦਿਰ ਦਾ ਕੀ ਰੋਲਾ ਮੰਦਿਰ ਦਾ ਰੋਲਾ ਵਾ ਭਾਈ ਜ਼ਮੀਨ ਦਾ ਅੱਜ ਤੱਕ ਮੈਨੂੰ 20 ਸਾਲ ਹੋ ਗਏ ਨੇ ਕਿੰਨੇ ਸਾਲ ਹੋ ਗਏ ਨੇ ਤੇ ਆ ਇਹਨਾਂ ਮੈਂ ਤਾਂ ਕੁਛ ਮੰਦਿਰ ਦਾ ਬਣਿਆ ਦੇਖਿਆ ਨਹੀਂ ਜਨਾਜ ਪਹਿਲੀ ਵਾਈ ਜਾਂਦੇ ਆ ਖਾਈ ਜਾਂਦੇ ਬਸ ਕੁਛ ਬਣਾਉਣਾ ਚਾਹੀਦਾ ਕਿ ਨਹੀਂ ਇੱਥੇ ਕੁਛ ਵੀ ਨਹੀਂ ਬਣਿਆ ਹੈਗਾ ਵੀ ਹੈ ਬਰ ਗੁਰੂ ਘਰ ਦਾ ਪੈਸਾ ਕੋਈ ਮੰਦਿਰ ਦਾ ਪੈਸਾ ਕਿਸੇ ਨੂੰ ਕੋਈ ਸੋਭਾ ਨਹੀਂ ਦਿੰਦਾ ਹੈਗਾ ਇਹ ਅਕਾਲ ਪੁਰਖ ਦਾ ਪੈਸਾ ਤੇ ਅਕਾਲ ਪੁਰਖ ਤੇ ਹੀ ਲੱਗਣਾ ਚਾਹੀਦਾ ਪੈਸਾ ਕੌਣ ਖਾ ਰਿਹਾ ਤੂੰ ਇਹ ਖਾ ਰਿਹਾ ਇਹ ਜਿਨ੍ਹਾਂ ਨੇ ਪਹਿਲੀ ਥਾਂ ਵੀ ਹੋਈ ਹੈ ੜੱਪੀ ਹੋਈ ਆ ਕਿਨਾਂ ਨੇ ਸਾਡੇ ਦੇ ਵਾਸੀ ਮੱਦੀ ਸਿੰਘ ਮੱਦੀ ਮੱਦੇ ਲਾਲ ਮੱਦੇ ਲਾਲ ਦੇ ਖਿਲਾਫ ਤੁਸੀਂ ਕੋਈ ਵਾਇਰ ਨਹੀਂ ਕਰ ਰਹੇ ਹਾਂ ਜੀ ਹਾਂ ਜੀ ਅਸੀਂ ਉਹਨਾਂ ਦੇ ਖਿਲਾਫ ਹਾਂ ਸਾਡੀ ਜ਼ਮੀਨ ਕਿਉਂ ਹੜੱਪੀ ਸਾਨੂੰ ਹੱਕ ਦਿੱਤਾ ਜਾਵੇ ਅਸੀਂ ਹਾਂ ਜੀ ਨਹੀਂ ਨਹੀਂ ਸਰੀਆਂ ਬਿੱਦੀਆਂ ਪਹਿਣਾ ਆਈਆਂ ਹੋਈਆਂ ਇੱਕ ਕਾਦੇ ਵਾਸਤੇ ਇੱਥੇ ਇਕੱਠੇ ਆਏ ਆ ਇੱਥੇ ਐਸੇ ਕਰਕੇ ਆਏ ਆ ਵੀ ਸਾਨੂੰ ਹੱਕ ਚਾਹੀਦਾ ਸਾਡਾ ਮੰਦਰ ਬਣਾਉਣਾ ਚਾਹੀਦਾ ਸੋਨਾ ਤਨਕਾ ਬਣਾਉਣਾ ਚਾਹੀਦਾ ਅਸੀਂ ਇਹਦੇ ਵਿੱਚੋਂ ਕਿਸੇ ਦਾ ਕੋਈ ਹੱਕ ਨਹੀਂ ਹੈਗਾ ਸਾਡੀ ਜ਼ਮੀਨ ਦੇ ਵਿੱਚ ਅਸੀਂ ਕਬਜ਼ਾ ਲਵਾਂਗੇ ਇੱਕ ਠੋਕੇ ਲਵਾਂਗੇ ਸਾਡੇ ਵਿੱਚ ਦਾਮਵਾ ਅਹੀਂ ਬਹੁਤ ਦਮ ਵਾਲੇ ਬੰਦੇ ਆ ਕਿ ਕਿਉਂਕਿ ਇਸੇ ਬਣਾ ਕੇ ਛੱਡਾਂਗੇ ਕੁਛ ਪਰ ਕਬਜ਼ਾ ਜਿਹੜਾ ਉਹਨਾਂ ਨੇ ਕੀਤਾ ਆ ਇਹ 7 ਸਾਲ ਦਾ ਕਬਜ਼ਾ ਵਾ ਤੇ 7 ਸਾਲ ਦਾ 7 ਸਾਲ ਬਾਅਦ ਕੁਛ ਵੀ ਨਹੀਂ ਬਣਿਆ ਇੱਥੇ ਕਿਸੇ ਹਿਸਾਬ ਕੋਈ ਪਿੰਡ ਵਾ ਕੁਛ ਵੀ ਨਹੀਂ ਦਿੱਤਾ ਕੁਛ ਵੀ ਹਿਸਾਬ ਨਹੀਂ ਦਿੱਤਾ ਹੈਗਾ ਇੱਥੇ ਮੈਂ ਤਾਂ ਕੁਛ ਦੇਖਿਆ ਨਹੀਂ ਹੈਗਾ ਕੁਛ ਵੀ ਹਿਸਾਬ ਦਿੱਤਾ ਪੁੱਛਿਆ ਹੀ ਨਹੀਂ ਸਕਦਾ ਤੁਸੀਂ ਨਾ ਉਹਨਾਂ ਨੂੰ ਉਹਨਾਂ ਨੇ ਕੋਈ ਹਿਸਾਬ ਦਿੱਤਾ ਨਹੀਂ ਪੁੱਛਦੀ ਨਹੀਂ ਪਹੁੰਚਾਇਆ ਕੁਛ ਨਹੀਂ ਉਹਨਾਂ ਨੇ ਹਿਸਾਬ ਦਿੱਤਾ ਫਿਰ ਹਾਰ ਕਹਿੰਦੇ ਆਪਣੇ ਹੱਕ ਢਾ ਕੇ ਆਪਣਾ ਕਬਜ਼ਾ ਲਿਆ ਵਾ ਪਰ ਸਾਨੂੰ ਹੱਕ ਮਿਲਣਾ ਚਾਹੀਦਾ ਵਾ ਉਹ ਇਸ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਹੈਗੇ ਮੰਦਰ ਦੀ ਮਿੱਟੀ ਵੇਚ ਗਈ ਆ ਹਾਂਜੀ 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 ਮਿੱਟੀ ਵੇਚਤੀ ਉਹਨਾਂ ਨੇ ਕੀ ਬਣਾਇਆ ਇੱਥੇ ਕੁਛ ਵੀ ਨਹੀਂ ਬਣਿਆ 8 ਲੱਖ ਦੀ ਮਿੱਟੀ ਹੈ 8 ਲੱਖ ਦੀ ਮਿੱਟੀ ਵੇਚਤੀ ਆ ਕੀ ਗੁਰੂ ਘਰ ਦਾ ਪੈਸਾ ਮੰਦਰ ਦਾ ਪੈਸਾ ਕੀ ਉਹਨਾਂ ਨੂੰ ਸੋਭਾ ਦੇਗਾ ਕਹਿੰਦੇ ਮਿਲ ਉਹਨਾਂ ਨੇ ਮੰਦਰ ਨੂੰ ਬਿਜ਼ਨਸ ਬਣਾਇਆ ਹੈ ਹਾਂਜੀ ਹਾਂਜੀ ਗਲਤ ਗੱਲ ਆ ਕਿ ਨਹੀਂ ਕੀ ਮੰਨ ਚਾਹੁੰਦੇ ਪ੍ਰਸ਼ਾਸਨ ਨੂੰ ਜਿਹੜੇ ਸਾਰੇ ਜਿਹੜੇ ਸੀਐਮ ਸਾਹਿਬ ਸਾਡੇ ਮੰਦਰ ਦਾ ਕੁਛ ਬਹਾਨਾ ਚਾਹੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਸਖਤ ਹੋ ਸਕਦਾ ਉਹਨਾਂ ਦਾ ਕੀ ਨਾਮ ਆ ਤੁਹਾਡਾ ਨੀਤਨੰਦਾਲ ਕਾਂਗਰਸੀ ਵਾਲੇ ऐसे तो हम पर यही परस साल हो गया सब कुछ जी जी पंडित कल को शर्मा दर्शन लाल अच्छा जी उन्होंने तो प्रेस कॉन्फ्रेंस किया है कि जो मंदिर उनका है जमीन उनकी है उस उसमें निजायज कब्जा हो रहा है देखिए इस जमीन तो हम इसके बारे में तो नहीं बताएंगे लेकिन इस मंदिर का जमीन है इतना हम जानते हैं मंदिर का नाम तो मंदिर से मंदिर के नाम से जमीन है अब किसका क्या है वो हम नहीं जानते मंदिर का क्या नाम है मंदिर का राधा कृष्ण मंदिर है हाँ तो, तो उन लोगों के पास होगा ही ठाकुर द्वारा नाम देगा ठाकुर द्वारा ही नाम से चल रहा है वो कह रहे हैं की जमीन है उनको राजा महाराजा दीजिए नहीं राजा महाराजा जो दान की दान की उनका थोड़ी होता है किसी का भी मंदिर में जो होगा उसी का पुराना ये नहीं बताएंगे हम हमारा दिन उनतीस साल का हो भी हाँ जी, हां। कहने में मंदिर की हालत तो बहुत हो चुकी है हाँ तो आप देख लीजिए देखिएगा तो मालूम हो जाएगा ना आपको क्या कमी है नहीं है फिर भी सब कुछ उसमें कमी है उसको कोई चीज़ काम कहते हैं तो करता नहीं है हमारा तनख्वाह पाँच साल से रुकी हुई है वो भी नहीं देती है बोला दस साल से दस हज़ार में महीना देंगे वो भी नहीं दिया मांगे एक पैसा नहीं देता वो दस दस हजार

ਕਿ ਦੋਸਤਾਂ ਪੰਜ ਕੇ ਬਾਸ ਪੈ ਰਹੇ ਹਾਂ ਕਿਉਂਕਿ ਅਸੀਂ ਵਿਚ ਵਿੱਚ ਨਹੀਂ ਰਹਤੇ ਹਾਂ ਹਮ ਤੋ ਪੁਜਾਰੀ ਹੈ ਹਮ ਕੋ ਤਾਂ ਸਿਰ ਤਨਖਾਹ ਦਾ ਮਤਲਬ ਤਨਖਾਹ ਦੀਜੀਏ ਬਸ ਸਿਪਾ ਪੰਡਿਤ ਕੰਮ ਕਰਤਾ ਹੈ ਤੋ ਮੰਦਰ ਕੌਨਸੀ ਜਗ੍ਹਾ ਤੇ ਹੈ ਹਾਂਜੀ ਤੁਹਾਡੀ ਕੀ ਨਾ ਤੁਹਾਡਾ ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ ਤੇ ਮੈਨੂੰ ਪਾਰਟੀ ਦੇ ਵਿੱਚ ਸਲੀ ਰਤੜਾ ਦੇ ਨਾਮ ਤੋਂ ਜਾਣਿਆ ਜਾਂਦਾ ਮੈਂ ਇਸ ਏਰੀਆ ਦਾ ਆਮ ਆਦਮੀ ਪਾਰਟੀ ਤੋਂ ਮੈਂ ਬਲਾਕ ਪ੍ਰਧਾਨਾ ਜੀ ਇੱਥੇ ਹਾਂਜੀ ਪ੍ਰਧਾਨ ਜੀ ਅੱਜ ਜਿਹੜਾ ਮਸਲਾ ਮੰਦਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਹੈਗਾ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ ਦੇਖੋ ਜੀ ਇਹ ਜਿਹੜਾ ਮੰਦਰ ਦਾ ਮਸਲਾ ਸਿਗਾ ਪਹਿਲੋ ਤੇ ਮੈਂ ਚੀਜ਼ਾ ਉਹ ਜਿਹੜਾ ਮੰਦਿਰ ਸਿਗਾ ਇਹ ਧਾਰਮਿਕ ਚੀਜ਼ ਹੈਗੀ ਆ ਸਾਰੇ ਇਹ ਪਿੰਡ ਦਾ ਸਾਂਝੀ ਚੀਜ਼ ਸਿਗੀ ਇਹਦੇ ਵਿੱਚ ਬਿਨਾ ਪੁੱਛੇ ਇੱਕ ਬੰਦਾ ਮਿੱਟੀ ਕਿਦਾ ਚਕਾ ਸਕਦਾ ਵਾ ਜਦੋਂ ਮਿੱਟੀ ਚਕਾਣ ਲੱਗੇ ਗਿਆ ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਉੱਥੇ ਗਏ ਉਹਨੇ ਰੋਕਿਆ ਵਾ ਕਿ ਮਿੱਟੀ ਨਾ ਚਕਾਈ ਜਾਵੇ ਇਹ ਸਾਂਝੀ ਜਗ੍ਹਾ ਵਾ ਤੇ ਇਹਦੀ ਮਿੱਟੀ ਤੁਸੀਂ ਕਿਉਂ ਚਕਾ ਰਹੇ ਆ ਤਾਂ ਉਲਟ ਐਲੀਗੇਸ਼ਨ ਇਹਨਾਂ ਤੇ ਲਾਇਆ ਜਾ ਰਿਹਾ ਜੀ ਸਰਪੰਚ ਕਬਜ਼ਾ ਕਰ ਰਿਹਾ ਜਦ ਕਿ ਕਬਜ਼ਾ ਨਹੀਂ ਕਰ ਰਿਹਾ ਇਹ ਮੰਦਿਰ ਦੀ ਜ਼ਮੀਨ ਵਾਸਤੇ ਮੰਦਿਰ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ ਜੀ ਕਿ ਮੰਦਿਰ ਦਾ ਕੁਝ ਬਣਾਇਆ ਜਾਵੇ ਆਮਾਦੀਪ ਪਾਰਟੀ ਦੇ ਜਿਹੜੇ ਸਰਪੰਚ ਸਾਹਿਬ ਤੇ ਕਹਿ ਕੇ ਇਲਜ਼ਾਮ ਲਾਇਆ ਉਹਨਾਂ ਬਾਰੇ ਤੁਹਾਡਾ ਕੀ ਬਿਲਕੁਲ ਬੇਬੁਨਿਆਦੀ ਹੈ ਜੀ ਸਾਰੇ ਇਲਜ਼ਾਮ ਜਿਹੜਾ ਮਿੱਲਾ ਬਲੇਕੀ ਦੇ ਇਲਜ਼ਾਮ ਲਾਇਆ ਰਹੇ ਬਿਲਕੁਲ ਜੀ ਉਹ ਵੀ ਬੇਬੁਨਿਆਦ ਹੈ ਤੁਸੀਂ ਸਾਡੇ ਤੋਂ ਅੱਧਾ ਸਾਰੇ ਪਿੰਡ ਦੇ ਵਿੱਚ ਜਿੰਨੀ ਵੀ ਹਿੰਦੂ ਕਮਿਊਨਿਟੀ ਹੈਗੀ ਸਾਰਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਇਹ ਜਿਹੜੇ ਉਹਨਾਂ ਨੇ આરોਪ ਲਾਏ ਨੇ ਸਾਰੇ ਬੇਬੁਨਿਆਦ ਹੈਗੇ ਨੇ ਅਸੀਂ ਮੰਗ ਹੀ ਕਰਦੇ ਅਸੀਂ ਮੰਗ ਇਹੋ ਕਰਾਂਗੇ ਪ੍ਰਸ਼ਾਸਨ ਕੋਲ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਇਦਾਂ ਦੇ ਅਨਸਰ ਜਿਹੜੇ ਹੁੰਦੇ ਆ ਉਹ ਹਮੇਸ਼ਾ ਜਿਹੜੇ ਭਾਈਚਾਰਾ ਹੁੰਦਾ ਉਹਨੂੰ ਖਰਾਬ ਕਰਦੇ ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਮਸਾਲਾ ਹੈ ਇਸ ਪਿੰਡ ਦੇ ਵਿੱਚ ਮੰਦਿਰ ਵੀ ਹੈ ਪ੍ਰਾਣੀ ਮਸਜਿਦ ਵੀ ਹੈ ਸਾਰੀ ਕਮਿਊਨਿਟੀ ਜਿਹੜੀਆਂ ਇਕੱਠੀਆਂ ਰਲ ਮਿਲ ਕੇ ਰਹਿੰਦੀਆਂ ਨੇ ਤੁਸੀਂ ਦੇਖ ਸਕਦੇ ਹੋ ਅੱਜ ਜਿੰਨਾ ਵੀ ਭਾਈਚਾਰਾ ਆਇਆ ਮੈਂ ਸਮਝਾਂਗਾ ਤੁਹਾਡੇ ਮੀਡੀਆ ਨੂੰ ਕਿ ਕਿਉਂਕਿ ਸਾਰੇ ਭਾਈਚਾਰੇ ਨੂੰ ਦਿਖਾਇਆ ਜਾਵੇ ਕਿਉਂਕਿ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਸਾਰੇ ਇੱਥੇ ਇਕੱਠੇ ਰਹਿੰਦੇ ਨੇ ਪਰ ਇਸ ਬੰਦੇ ਨੇ ਇਹ ਜਿਹੜੇ ਬੇਬੁਨਿਆਦ ਇਲਜ਼ਾਮ ਲਾ ਕੇ ਸਰਪੰਚ ਸਾਹਿਬ ਤੇ ਤੇ ਪਾਰਟੀ ਤੇ ਕੀਤਾ ਇਸ ਦੀ ਸਖਤ ਨਿੰਦਾ ਕਰਦੇ ਹੈ ਫੇਸ ਪਹੁੰਚਾਇਆ ਗਿਆ ਜੀ ਬਿਲਕੁਲ ਪਹੁੰਚਾਇਆ ਗਿਆ ਅੱਜ ਕੱਲ ਹੋਰ ਆਉਂਦੀ ਨਾ ਤੁਸੀਂ ਸਾਰੇ ਮੰਦਿਰ ਕਾਰਬੂਆ ਠੇਕੇ ਇਕੱਠਾ ਹੋ ਚੁੱਕਾ ਪੈਂਦੇ ਜਗ ਲੱਖ ਇਹਦੇ ਬਾਰੇ ਕੀ ਗੰਗ ਇਸ ਬਾਰੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਾਂਗੇ ਕਿ ਜਿਹੜਾ ਇਹਨਾਂ ਕੋਲ 7 ਸਾਲ ਦਾ ਪੂਰਾ ਹਿਸਾਬ ਲਿਆ ਜਾਵੇ ਜੀ ਜਿਹੜਾ ਇਹ ਕਹਿ ਰਹੇ ਸੀ ਲੰਗਰ ਲਾਉਣੇ 40000 ਤੱਕ ਨੂੰ ਨਾਰਮਲ ਜ਼ਮੀਨ ਵੀ ਕਿੱਲੇ ਦੇ ਠੇਕੇ ਤੇ ਚੜਦੀ ਆ ਜੀ 8 ਕਿੱਲੇ ਜ਼ਮੀਨ ਇੱਕ ਹੈ ਜੀ 4 ਕਿੱਲੇ ਦਾ ਟਾਕ ਇੱਕ ਹੈ ਜੀ ਸ਼ਾਮਲਾੜ ਦੀ ਜਮੀਨ ਸੀਗੀ ਮੰਦਰ ਠਾਕਰ ਦੁਆਰਾ ਦੇ ਨਾਮ ਤੇ ਜਮੀਨ ਸੀਗੀ ਇਹ ਤੇ ਉਹਦੀ ਗਰਦੌਰੀ ਇਹਨੇ ਮਦਨ ਨਾਲ ਨੇ ਆਪਣੇ ਨਾਮ ਤੇ ਕਰਾਈ ਹੈ ਤੇ ਅੱਜ ਉਹ ਕਹਿ ਰਿਹਾ ਕਿ ਜ਼ਮੀਨ ਮੇਰੀ ਹੈ ਤੇ ਉਹਨੂੰ ਸਿਰਫ ਪਾਰਟੀ ਦੇ ਸਰਪੰਚ ਸਾਹਿਬ ਨੇ ਇਹੋ ਜਾ ਕੇ ਰੋਕਿਆ ਕਿ ਮਿੱਟੀ ਨਾ ਚੁੱਕ ਇਹ ਸਾਂਝੀ ਜਗ੍ਹਾ ਵਾ ਤੇ ਉਹਨੇ ਕਹਿਤਾ ਜੀ ਮੇਰੇ ਦਾ ਕਬਜ਼ਾ ਕਰ ਰਿਹਾ ਕੋਈ ਕਬਜ਼ਾ ਨਹੀਂ ਕਰ ਰਿਹਾ ਬਲਕਿ ਕਬਜ਼ਾ ਛੁਡਾਇਆ ਜਾ ਰਿਹਾ ਵਾ ਉਹਨਾਂ ਦੇ ਜਿਹੜੇ ਇਲਜ਼ਾਮ ਤੁਹਾਡੇ ਤੇ ਲਗਾਏ ਜਾ ਰਹੇ ਉਹਨਾਂ ਬਰਦਾਸ਼ਤ ਦੇ ਦੇਖੋ ਜੀ ਇਲਜ਼ਾਮ ਲਾਉਣ ਨੂੰ ਕੀ ਹੈ ਸਾਰੀ ਸੰਗਤ ਦੱਸੋਗੀ ਇਲਜ਼ਾਮ ਸਹੀ ਹੈ ਕਿ ਝੂਠੇ ਆ ਤੁਸੀਂ ਪਿੰਡ ਦੇ ਵਿੱਚ ਜਾ ਕੇ ਚੈੱਕ ਕਰੋ ਅਸੀਂ ਤਾਂ ਸਾਹਮਣੇ ਕਹਿ ਰਹੇ ਹਾਂ ਤੇ ਬੈਠੇ ਆਂ ਅਸੀਂ ਇੱਥੇ ਤੁਸੀਂ ਮੰਦਰ ਜਾ ਕੇ ਦੇਖੋ ਜਿੱਥੇ ਮਿੱਟੀ ਚੁਕਾਈ ਆ ਉਹ ਜਗ੍ਹਾ ਦੇਖੋ ਅਸੀਂ ਤਾਂ ਕਹਿੰਦੇ ਕੋ ਪੈਸੇ ਦਾ ਕੱਲੇ ਕੱਲੇ ਦਾ ਹਿਸਾਬ ਹੋਣਾ ਚਾਹੀਦਾ ਦਾ ਬਖਵਾ ਦਤਾ ਤੁਸੀਂ ਬਹੁਤ ਕਾਰੋਬਾਰੀ ਹੋਣ ਦੇ ਨਾਲ ਨਾਲ ਸ਼੍ਰੀ ਮੰਦਿਰ ਕਮੇਟੀ ਦੇ ਪ੍ਰਧਾਨ ਜੀ ਜੋ ਇਸ ਤਰ੍ਹਾਂ ਦੇਖ ਲੈ ਮਤਲਬ ਦੇਖੋ ਜੀ ਪਿੰਲਾ ਦਾ ਜਿਹੜਾ ਮੰਦਿਰ ਹੈ ਇਹ ਧਾਰਮਿਕ ਪੂਰੇ ਪਿੰਡ ਦਾ ਜਿਹੜਾ ਸਾਂਝਾ ਔਰ ਇਤੋਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਿੱਖ ਔਰ ਹਿੰਦੂ ਸਾਰਾ ਭਾਈਚਾਰਾ ਇੱਕ ਹੈ ਅਸਾਂ ਬੈਠੇ ਹੋਏ ਨੇ ਔਰ ਇਹਨਾਂ ਵਿੱਚ ਜਿਹੜੇ ਮਦਨ ਲਾਲ ਸ਼ਰਮਾ ਆ ਜਿਹੜਾ ਪਿਛਲੇ 7 ਸਾਲ ਤੋਂ ਇਸ ਮੱਥਾ ਇਹ ਮੰਦਰ ਤੇ ਕੋਈ ਸਵਾਰਿਆ ਨਹੀਂ ਕੁਛ ਕੀਤਾ ਨਹੀਂ ਔਰ ਤੁਸੀਂ ਆਪ ਜਾ ਕੇ ਦੇਖੋ ਕਿ ਮੰਦਰ ਦੇ ਖਿਲਾਫ ਕੀ ਨੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੰਦਰ ਦੇ ਖਿਲਾਫ ਸਸਰਾਂ ਕੀ ਰਹਿ ਰਹੇ ਨੇ ਔਰ ਇੱਥੋਂ ਦੀ ਜਿਹੜੀ ਮਾਈਨਿੰਗ ਦੀ ਜਿਹੜੀ ਵੱਡੀ ਗੱਲ ਸਾਹਮਣੇ ਆਈ ਆ ਕਿ ਇਹਨਾਂ ਨੇ ਜਦੋਂ ਮਾਈਨਿੰਗ ਕਰਨ ਵਾਸਤੇ ਉਹਨੂੰ ਰੋਕਿਆ ਹੈ ਉਸ ਤੋਂ ਬਾਅਦ ਥਾਣੇ ਜੀ ਕੰਪਲੇਨ ਵੀ ਦਿੱਤੀ ਗਈ ਹੈ ਉਲਡ ਉਹ ਇਹਨਾਂ ਦੇ ਇਲਜ਼ਾਮ ਲਗਾ ਰਿਆ ਵਾ ਕਿ ਇਹ ਮੰਦਿਰ ਦੀ ਕੂਜਾ ਕਰਨਾ ਚਾਹੁੰਦੇ ਆ। ਪਰ ਜੀ ਸਰ ਠੇਕਾ ਬੰਦ ਦਾ ਹਿਸਾਬ ਨੇ 7 ਸਾਲ ਦਾ 40-50 ਲੱਖ ਰੁਪਏ ਇਕੱਠਾ ਹੋ ਗਏ ਬਹੁਤ ਜਿਦਾ ਕੰਮ ਆ। ਉਹ ਕਿੱਥੇ ਹਸਲ? ਬਿਲਕੁਲ ਜੀ ਉਹ ਹਿਸਾਬ ਇਹਨਾਂ ਦੀ ਕੋਣੀ ਹੈ ਜੀ। ਇਹ ਕਿਸੇ ਨੂੰ ਹਿਸਾਬ ਦੱਸਦਾ ਹੀ ਨਹੀਂ ਆ। ਸਾਹਵੇਂ ਦੇ ਕੋਲ ਅਸੀਂ ਕਿੰਨੇ ਆ ਕਿ ਡੀਸੀ ਸਾਹਿਬ, ਐਸਡੀਐਮ ਸਾਹਿਬ ਤੇ ਇਹਨਾਂ ਅੱਗੇ ਅਸੀਂ ਮੰਗ ਰੱਖਦੇ ਆ ਪ੍ਰਸ਼ਾਸਨ ਨੂੰ ਕਿ ਮੰਗ ਰੱਖਦੇ ਆ ਕਿ ਇਸ ਬੰਦੇ ਨੂੰ ਬਰਾਕੇ ਪੂਰੀ ਪੰਚਾਇਤ ਚ ਬਿਠਾ ਕੇ ਤੇ ਇਹਦੇ ਕੋਲੋਂ ਇਹ 7 ਸਾਲਾਂ ਦਾ ਮੰਦਿਰ ਦਾ ਇਹ ਕਿ ਕਿਰਵਰ ਸਾਹਿਬ ਲੈ ਆ ਜਾਵੇ ਕਿ ਇਹ ਜਿਹੜਾ 40000 ਰੁਪਏ ਤੋਂ ਘੱਟ ਤੋਂ ਘੱਟ ਨੋਰਮਲ ਠੇਕਾ ਆ ਤੇ ਜੇ ਅਸੀਂ ਉਹਨੂੰ ਲਾਈਏ ਤੇ ਅੱਜ 40 ਤੋਂ 45 ਲੱਖ ਰੁਪਿਆ ਮੰਦਰ ਦਾ ਠੇਕਾ ਦੇ ਕਿਸ ਬੰਦੇ ਕੋਲ ਹੈ ਉਹ 40-45 ਲੱਖ ਰੁਪਿਆ ਇਕੱਲਾ ਇਹ ਹੁੰਦਾ 20 ਲੱਖ ਵੀ ਲਾ ਦਿੰਦਾ ਉਸ ਤੋਂ ਬਾਅਦ ਇਹਨੇ ਸ਼ਰਧਾਲੂ ਮੰਦਰ ਵਾਸਤੇ ਬੈਠੇ ਨੇ ਜਿਵੇਂ ਇਹ ਨਾਂ ਨੂੰ ਬੈਠੇ ਨੇ ਪਰ ਮੰਦਰ ਦੇ ਖਰਾਬ ਦੇਖੋ ਕਿ ਤਰਸ ਜਾਓਗਾ ਅੱਜ ਕਿਹਨਾਂ ਹੀ ਤੁਹਾਡਾ ਜਗਦੀਸ਼ ਚੰਦ ਕਿੱਥੋਂ ਦੇ ਰਹਿਣ ਵਾਲੇ ਫਤੂ ਟਿੰਗਰ ਕਿ ਮਾਮਲਾ ਕੀ ਹੈਗਾ ਜਿਹੜੇ ਅੱਜ ਜਿਹੜਾ ਇਸ਼ੂ ਪੜਿਆ ਹੋਇਆ ਹੈ ਬਣਾ ਵਿੱਚ ਮੰਦਰ ਦੀ ਜ਼ਮੀਨ ਨੂੰ ਲੈ ਕੇ ਹਾਂਜੀ ਮੰਦਰ ਦੀ ਜ਼ਮੀਨ 2010 ਤੋਂ ਪਹਿਲਾਂ ਕੋਈ ਇੱਥੇ ਪਿੰਡ ਦਾ ਸਰਪੰਚ ਹੀ ਪੁਰਾਣਾ ਉਹ ਉਸ ਟਾਈਮ ਇੱਥੇ ਹੈ ਨਹੀਂ ਕੋਈ ਵੀ ਸੀ ਉਹਨਾਂ ਦਾ ਉਹ ਵੰਦੇ ਸੀ ਕਿ ਮੰਦਰ ਨੂੰ ਕੁਝ ਦੇ ਦਿੰਦੇ ਸੀ ਕੋਈ ਉਹਨਾਂ ਦੇ ਵਿਰੋਧ ਵਿੱਚ ਕੋਈ ਨਹੀਂ ਗੱਲਬਾਤ ਕਰਦਾ ਜੀ ਜੋ ਦੇ ਦਿੰਦੇ ਆ ਠੀਕ ਆ ਉਸ ਤੋਂ ਬਾਅਦ ਸ਼ੋਕਮਾਰ ਜੀ ਨੇ ਇਹ ਪਹਿਲੀ ਛੜਾਈ ਉਹਨਾਂ ਤੋਂ ਕਦੋਂ ਛੜਾਈ ਇਹ 2010 ਚ 9 ਜਾਂ 10 ਚ ਛੜਾਈ ਆ 10 ਚ ਛੜਾਈ ਆ ਉਹ ਸਰਪੰਚ ਤੇ ਉਡੀਪ ਵਾਲੀ ਫੇਰ ਸਰਪੰਚ ਸਾਹਿਬ ਦੇ ਕੋਲੇ ਉਹਨਾਂ ਨੇ ਫੇਰ ਅਸੀਂ ਇੱਥੇ ਦਾਸੀ ਜਾਂ ਗਊਸ਼ਾਲਾ ਬਣਾਈ ਸ਼ਾਂਜੀ ਨੇ ਕਦੋਂ ਕਦੋਂ ਬਣਾਈ 2010 ਚ ਗਊਸ਼ਾਲਾ ਤਿਆਰ ਕਰਾਈ ਦੋ ਕਿਲੇ ਗਊਸ਼ਾਲਾ ਨੂੰ ਸਰਪੰਚ ਸਾਹਿਬ ਛੱਡਿਓ ਇਸ ਮੇਰੇ ਮੈਂ ਗਊਸ਼ਾਲਾ ਦੀ ਸੇਵਾ ਦਾ ਮੈਨੂੰ ਮੌਕਾ ਦਿੱਤਾ ਉਹਨਾਂ ਨੇ ਤੇ ਉਸ ਤੋਂ ਬਾਅਦ ਜਿਹੜੀ ਜ਼ਮੀਨ ਦਾ ਆਂਦਾ ਹੀ ਠੀਕਾ ਮੰਦਿਰ ਤੇ ਲਾਇਆ ਪੱਥਰ ਪੁੱਥਰ ਲਾਇਆ ਫਿਰ ਵੇਖੋ ਗਊਸ਼ਾਲਾ ਕੀ 40 ਲੱਖ ਰੁਪਈਆ ਲੱਗਾ ਜਾ ਕੇ ਵੇਖ ਲੋ ਗਊਸ਼ਾਲਾ ਕਿਹੜਾ ਮਦਨ ਸਿੰਘ ਸ਼ਰਮੇ ਦਾ ਰੋਪ ਆ ਉਹਨੇ ਪ੍ਰੈਸ ਕਾਫੀ ਜਿੰਦਗੀ ਦੀ ਜ਼ਮੀਨ ਦੀ ਮਾਲਕੀ ਦੇ ਬੋਲਾ हां जी। ਇਹ ਟ੍ਰਿਕਵਾਲ ਤੋਂ ਵੀ ਅ ਜਿਹੜਾ ਛੜਵਾ ਚੰਦ ਨੇ ਪੱਗਾ ਛੜਵਾ ਚੰਦ ਇਸ ਬਾਬਤ ਕੀ ਕਹਿਣਾ ਚਾਹੁੰਦੇ। ਉਹ ਦੇਖੋ ਜੀ ਉਹ ਮੰਦਰ ਤੇ ਕੋਈ ਪੈਸਾ ਤਾਂ ਲਾ ਨਹੀਂ ਰੇ। ਹੁਣ ਉਹ 7 ਸਾਲ ਤੋਂ ਮੰਦਰ ਉਹ ਜ਼ਮੀਨ ਵਾਰੇ ਆ। ਮੰਦਰ ਤੇ ਨਹੀਂ ਕੋਈ ਪੈਸਾ ਲਾਇਆ। ਮੰਦਰ ਦੀ ਜ਼ਮੀਨ ਜਿਹੜੀ ਕਿਹਦੇ ਨਾਂ ਤੇ ਹੈਗੀ? ਉਹ ਠਾਕਰ ਦੁਆਰੇ ਦੇ ਨਾਂ ਤੇ ਬੋਲਦੀ। ਉਸੇ ਬੰਦੇ ਦੇ ਨਾਂ ਤੇ ਨਹੀਂ ਹੈ। ਨਹੀਂ ਠਾਕਰ ਦੁਆਰਾ ਨਾਂ ਤੇ। ਕੀ ਨਾਂ ਤੁਹਾਡਾ? ਲਖਵੀਰ ਸਿੰਘ ਜੀ। ਤੁਸੀਂ ਸੁਪਨ ਚੋ? ਹਾਂ ਜੀ। ਅਤੂਰੀਂ ਗਾ ਜੀ। ਪਰ ਸੋ ਕਾਲ ਕਾਨਫਰੰਸ ਹੋਈ ਸੀ ਤੇ ਉੱਥੇ ਤੁਹਾਡੇ ਤੇ આરોਪ ਲੱਗਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਧੱਕੇਸ਼ਾਹੀ ਕਰ ਰਹੇ ਜਿਹੜੇ ਜਿਹੜੇ ਮੰਦਰ ਦੀ ਜ਼ਮੀਨ ਆ ਫਕਰ ਦੁਆਰਾ ਦੀ ਤੇ ਮਦਨ ਨਾਲ ਸ਼ਰਮੇ ਦੇ ਰੋਸ ਹਾਂਜੀ ਤੁਸੀਂ ਇੱਥੇ ਕੀ ਕਹਿਣਾ ਚਾਹੋਗੇ ਬਿਲਕੁਲ ਗਲਤ ਗੱਲ ਹੈ ਜੀ ਕੋਈ ਇਕੱਠ ਨਹੀਂ ਹੋਇਆ ਕੱਲ ਜਾਂ ਪਰसों ਕੋਈ ਉਹਦੇ ਨਾਲ ਤਾਲਮੇਲ ਨਹੀਂ ਹੋਇਆ ਜਿੱਦਣ ਉਹ ਮਿੱਟੀ ਪਟ ਰਿਆ ਸੀ ਅਸੀਂ ਗਏ ਸੀ ਉੱਥੇ ਬੰਦੇ 18 20 ਬੰਦੇ ਗਏ ਸੀ ਜੀ ਟਰਾਲੀਆਂ ਟਰੈਕਟਰ ਰੁਕੇ ਸੀ ਟਰਾਲੀਆਂ ਲਿਆ ਕੇ ਥਾਣੇ ਆਈਆਂ ਸੀਗੀਆਂ ਇਥੋਂ ਟਰਾਲੀ ਵਾਲਾ ਕਹਿ ਗਿਆ ਸੀ ਵੀ ਅਸੀਂ ਮਿੱਟੀ ਨਹੀਂ ਪਟਾਂਗੇ ਅੱਜ ਤੋਂ ਲੱਗੇ। ਉਸ ਤੋਂ ਬਾਅਦ ਕੰਪਲੀਟ ਅਸੀਂ ਠਾਣੀ ਦਿੱਤੀ ਸੀ ਪਹਿਲਾਂ ਹੀ। ਇਹ ਮੰਦਿਰ ਦੇ ਜਿਹੜੇ ਜ਼ਮੀਨ ਚੋਂ ਮਿੱਟੀ ਪੱਟੀ ਜਾਂਦੀ ਸੀ। ਮੰਦਿਰ ਦੀ ਜ਼ਮੀਨ ਚੋਂ ਮਿੱਟੀ ਜੀ। ਪਹਿਲਾਂ ਵੀ 2-3 ਕਿੱਲਾਂ ਚ ਪਹਿਲਾਂ ਪੱਟੀ ਸੀ ਤੇ 3 ਕਿੱਲਾਂ ਚ ਹੁਣ ਪੱਟੀ ਹੈ 3-3 ਫੁੱਟ ਮਿੱਟੀ ਪਟ ਗਿਆ ਜੀ। ਉਹ ਤੋਂ ਕਰਦੇ ਕੰਮ। ਹਾਂਜੀ। ਕਦੋਂ ਤੋਂ ਕੰਮ ਕਰ ਰਹੇ ਹੋ ਮਾਈਨ ਦਾ? ਮਾਈਨ ਦਾ ਕੰਮ ਜੀ ਪਹਿਲਾਂ ਵੀ ਦੋ ਵਾਰੀ ਨੇ ਪਹਿਲਾਂ ਕੀਤਾ ਸੀ। ਤੇ ਹੁਣ ਉਸ ਤੋਂ ਬਾਅਦ ਫਿਰ ਦੋ ਕਿੱਲੇ ਹੁਣ ਪਟੇ ਆ 3-3 ਫੁੱਟ ਪਟ ਗਿਆ ਜੀ। ਉਹਨਾਂ ਕੰਦੇ ਤੁਹਾਡੇ ਯਾਨੀ ਕਿ ਹਲਾਤ ਆਪਣੇ ਮੜੇ ਆ ਅਸੀਂ ਲੱਕ ਜਿਹੜਾ ਲਾ ਕੇ ਜੋ ਵੀ ਲੰਗਰ ਦਾ ਵਿਵਸਥਾ ਕਰਦੇ ਕੋਈ ਪਿੰਡ ਚ ਲੰਗਰ ਨਹੀਂ ਲਾਉਂਦੇ ਜੀ ਦਾਲ 2 ਕਿਲੋ ਪਾਵੇਂ ਬਣਾਉਂਦੇ ਹੁਣ ਦੋ ਵਾਰ ਹੀ ਆਉਂਦੇ ਆ ਇੱਕ ਸ਼ਿਵਰਾਤਰੀ ਤੇ ਇੱਕ ਗੁਗੇ ਦੇ 10 5 ਕਿਲੋ ਦਾਲ ਬਣਾਉਂਦੇ ਹੋਣਗੇ ਫੁਲਕੇ ਲਾ ਕੇ 2 ਘੰਟੇ ਲੰਗਰ ਚੱਲਦਾ ਜੀ ਮਾਈਨਿੰਗ ਦਾ ਵੀ ਪਰਚਾ ਹੋਇਆ ਨਹੀਂ ਮਾਈਨਿੰਗ ਦਾ ਪਰਚਾ ਹਜੇ ਨਹੀਂ ਹੋਇਆ ਜੀ ਅਸੀਂ ਕਮਰੇਟ ਦਿੱਤੀ ਏ ਤੇ ਕੋਈ ਮੈਨਗ ਵਾਲਿਆਂ ਨੂੰ ਫੋਨ ਐਸ ਐਚਓ ਵੀ ਕੀਤੇ ਸੀ ਅਸੀਂ ਵੀ ਕੀਤੇ ਸੀ ਹਜੇ ਹੋਇਆ ਨਹੀਂ ਜੀ ਮੰਦਰ ਕਿੰਨੇ ਸਾਲ ਪੁਰਾਣਾ ਹੈ ਇਹ ਮੰਦਰ ਦੇ ਬਹੁ 70 ਸਾਲ ਪੁਰਾਣਾ ਹੋਇਆ ਦਾ 60 70 ਸਾਲ ਬਹੁਤ ਕੁਝ ਨਹੀਂ ਬਣਾਈ ਹਜੇ ਕੁਝ ਨਹੀਂ ਪਹਿਲਾਂ ਜੇ ਵੇਖੋ ਜੀ ਜਦੋਂ ਅਸ਼ੋਕ ਸਰਪੰਚ ਸੀ ਸ਼ੋਕਮਾਰ ਉਹਨੇ ਬਹੁਤ ਬਣਾਇਆ ਸੀ ਮੰਦਰ ਪੱਥਰ ਲਾਇਆ ਸੀ ਮੰਦਰ ਦੀ ਬਿਲਡਿੰਗ ਤਿਆਰ ਕੀਤੀ ਸੀ ਤੇ ਜਦੋਂ ਤੋਂ 70 ਸਾਲ ਤੋਂ ਇਹ ਮੱਦੀ ਸ਼ਰਮਾਇ ਦੇ ਕੋਲ ਪੈਰੀ ਆਈ ਏ 1 ਰੁਪਿਆ ਨਹੀਂ ਲੱਗਾ 1 ਰੁਪਿਆ ਪੰਡਤ ਨੂੰ ਤਨਖਾਹ ਨਹੀਂ ਦਿੰਦਾ ਬਿੱਲ ਟੁੱਟੇ ਆ ਮੱਦੀ ਸ਼ਰਮਾਇ ਨੇ ਪਹਿਲੇ ਕੀਤਾ ਇਹ ਜੀ ਇਹ ਅਸ਼ੋਕਮਾਰ ਸਰਪੰਚ ਸੀ ਤੇ गौशाला ਦੇ ਵਿੱਚੋਂ ਇਹ ਪਹਿਲੀ ਇਹਨਾਂ ਨੇ ਸੈਟਿੰਗ ਕਰਤੀ ਵੀ ਚਲੋ ਇਹਨੂੰ ਪਹਿਲੀ ਅੰਦਰ ਜੋ ਮੇਰੀ ਲਈ ਵੀ ਮੰਦਿਰ ਦੇਖਭਾਲ ਕਰਾਂ ਦਾ ਉਸ ਤੋਂ ਮੰਗ ਰੱਖਦੇ ਆ ਅਸੀਂ ਮੰਗ ਰੱਖਦੇ ਆ ਜੀ ਪਹਿਲੀ ਇਹ ਪਿੰਡ ਦੇ ਮੰਦਿਰ ਨੂੰ ਮਿਲਣੀ ਚਾਹੀਦੀ ਏ ਹਾਂਜੀ ਇੱਥੇ ਮਿੱਲੋ ਜਿਹੜੇ ਅਲੀਗੇਸ਼ਨ ਲਾਏ ਆ ਬਿਲਕੁਲ ਗਲਤ ਨੇ ਜੀ ਤੁਸੀਂ ਕੋਈ ਐਕਸ਼ਨ ਲਵੋਗੇ ਬਿਲਕੁਲ ਅਸੀਂ ਲਵਾਂਗੇ ਐਕਸ਼ਨ ਬਿਲਕੁਲ ਪੰਡਤ ਗਲਤ ਗੱਲ ਕਰ ਰਿਹਾ ਜੀ ਹਾਂਜੀ ਪੰਡਤ ਬਿਲਕੁਲ ਗਲਤ ਅਲਿਜਾਮ ਲਾ ਰਿਹਾ ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਪੰਡਤ ਜੀ ਹਾਂ ਜੀ ਪਰਮਾਨੰਦੀ ਦਾ ਕੇਸ ਵੀ ਕਰੂਗੇ ਬਿਲਕੁਲ ਕਰਾਂਗੇ ਜੀ ਵੇਖੋ ਮੇਰੇ ਨਾਂ ਮੈਂ ਸਰਪੰਚ ਆ ਉਹਨੂੰ ਸਰਪੰਚ ਦੇ ਨਾਂ ਦਾ ਹੀ ਨਹੀਂ ਪਤਾ ਤੇ ਉਹ ਕੀ ਕਰ ਸਕਦਾ ਵੇ ਜਿਹਨੇ ਬੰਦੇ ਨੂੰ ਪਿੰਡ ਦੇ ਸਰਪੰਚ ਦੇ ਨਾਂ ਦਾ ਹੀ ਨਹੀਂ ਪਤਾ ਉਹਨੂੰ ਇੱਥੇ ਕਮਲੇਡ ਲਿਖਾਉਣ ਦਾ ਕੀ ਅਧਿਕਾਰ ਹੈ ਜਿਹੜੀ ਕੋ ਕੱਡੇ ਕਹਿਣ ਦੇ ਮੈਂ ਵਾਸੀ ਵੀ ਨਹੀਂ ਹੈਗੇ ਨਾ ਵਾਸੀ ਨਹੀਂ ਜੀ ਕੁਛ ਨਹੀਂ ਧੱਕੇ ਨਾਲ ਕਰ ਰਹੇ ਨੇ ਹਾਂ ਜੀ ਬਿਲਕੁਲ ਧੱਕੇ ਨਾਲ ਕਰ ਰਹੇ ਨੇ ਕਾਨੇ ਜੋ ਇਲਜ਼ਾਮ ਲਾਉਂਦੇ ਨੇ ਉਹ ਬਿਲਕੁਲ ਗਲਤ ਨੇ 1 ਰੁਪਏ ਦਾ ਵਿੱਚ ਸੱਚ ਨਹੀਂ ਹੈਗਾ